ਮੈਨੂੰ ਸੋਹਣਿਆ ਜੇ ਆਪਣੀ ਬਣਾਉਣਾ ਵੇ, ਹਾਂ ਪਾਣੀ ਵਾਰ ਕੇ ਤੂੰ ਮਾਂ ਨੂੰ ਪਿਲਾਉਣਾ ਜੇ। ਮੈਨੂੰ ਸੋਹਣਿਆ ਜੇ ਆਪਣੀ ਬਣਾਉਣਾ ਵੇ, ਪਾਣੀ ਵਾਰ ਕੇ ਤੂੰ ਮਾਂ ਨੂੰ ਪਿਲਾਉਣਾ ਜੇ। ਮੈਥੋਂ ਜਾਇਆ ਨਹੀਂਓ ਜਾਣਾ ਕੋਰਟ ਤੇ ਕਚਹਿਰੀ ਵਿੱਚ, ਮੈਥੋਂ ਜਾਇਆ ਨਹੀਂਓ ਜਾਣਾ ਕੋਰਟ ਤੇ ਕਚਹਿਰੀ ਵਿੱਚ, ਦੱਸਾਂ ਜਿੰਨੀ ਕੁ ਸਮਝ ਮੈਨੂੰ ਆਈ। ਉਹ ਭੱਜ ਪੁੱਜ ਕੇ ਨਹੀਂ ਕਹਿੰਦੇ ਵਿਆਹ ਨਿਭਦੇ ਵੇ ਕਾਰ, ਫੁੱਲਾਂ ਨਾਲ ਸਜਾ ਕੇ ਘਰੇ ਲਿਆਈ। ਹਾਂ ਭੱਜ ਪੁੱਜ ਕੇ ਨਹੀਂ ਕਹਿੰਦੇ ਵਿਆਹ ਨਿਭਦੇ ਵੇ ਕਾਰ, ਫੁੱਲਾਂ ਨਾਲ ਸਜਾ ਕੇ ਘਰੇ ਲਿਆਈ। ਭੱਜਣ ਭਜਾਉਣ ਦਾ ਨਾ ਹੁੰਦਾ ਕੰਮ ਠੀਕ, ਨਾ ਹੀ ਸੋਹਣਿਆ ਏ ਚੰਗੀ ਹੁੰਦੀ ਰੀਤ ਵੇ। ਤੇਰੇ ਪਿੰਡ ਪੈਂਦੀ ਸਾਡੀ ਦੂਰ ਦੀ ਸਕੀਰੀ, ਵਿਆਹ ਕੇ ਸਫੀਪੁਰ ਕਲਾਂ ਲੈ ਜੀ ਮੀਤ ਵੇ। ਹਾਂ ਤੇਰੇ ਪਿੰਡ ਪੈਂਦੀ ਸਾਡੀ ਦੂਰ ਦੀ ਸਕੀਰੀ, ਵਿਆਹ ਕੇ ਸਫੀਪੁਰ ਕਲਾਂ ਲੈ ਜੀ ਮੀਤ ਵੇ। ਹੱਥਾਂ ਵਿੱਚ ਹੱਥ ਪਾ ਕੇ ਤੁਰਿਆ ਕਰਾਂਗੇ, ਹਾਂ ਹੱਥਾਂ ਵਿੱਚ ਹੱਥ ਪਾ ਕੇ ਤੁਰਿਆ ਕਰਾਂਗੇ, ਨਾਲੇ ਰੌਣਕ ਚ ਰਹੂਗੀ ਸਿਰੇ ਸਾਈ। ਭੱਜ ਪੁੱਜ ਕੇ ਨਹੀਂ ਕਹਿੰਦੇ ਵਿਆਹ ਨਿਭਦੇ ਵੇ ਕਾਰ, ਫੁੱਲਾਂ ਨਾਲ ਸਜਾ ਕੇ ਘਰੇ ਲਿਆਈ। ਹਾਂ ਭੱਜ ਪੁੱਜ ਕੇ ਨਹੀਂ ਕਹਿੰਦੇ ਵਿਆਹ ਨਿਭਦੇ ਵੇ ਕਾਰ, ਫੁੱਲਾਂ ਨਾਲ ਸਜਾ ਕੇ ਘਰੇ ਲਿਆਈ। ਓ ਹੋ ਹੋ।